ਚਵਾਈ ਆਪਾਂ ਇਹਦੀ ਵੀ ਕਰਕੇ ਦਿਖਾਉਂਦੇ ਆ। ਹਾਂਜੀ ਬਾਈ ਜੀ, ਕਰ ਦਿਓ ਚਵਾਈ ਸ਼ੁਰੂ। ਸੋ ਚਵਾਈ ਦੇਖੋ ਯਾਰ, ਕਿਆ ਬਾਤ ਆ, ਸੋਹਣਾ ਸਾਫ ਸੁਥਰਾ। ਤੇ ਬਾਈ ਜੀ ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਮੋਬਾਈਲ ਨੰਬਰ ਜੀ ਬਾਹਠ ਅੱਠ ਸੌ ਪੰਜ ਜੀ ਇਕਿਆਸੀ ਛੇ ਉਨਾਹਠ ਬਾਈ।
ਬਾਹਠ ਅੱਠ ਸੌ ਪੰਜ ਇਕਿਆਸੀ ਛੇ ਸੌ ਉਨਾਹਠ।
ਹਾਂ ਬਾਈ।
ਤੇ ਚੋਣ ਚਵਾ ਧਾਰਾਂ ਤੁਰਾਂ ਦੀ ਬਹਿੜ ਇੱਕ ਨੰਬਰ ਆ ਜਾਵਾਂ ਹਨਾ।
ਹਾਂ ਬਾਈ।
ਤੇ ਇਹਨੂੰ ਕਿੰਨੇ ਕੁ ਦਿਨ ਹੋ ਗਏ ਕਰਮ ਵਾਲੀ ਸੂਈ ਨੂੰ?
ਬਾਈ ਇਹਨੂੰ ਬਣ ਕੇ ਹੋ ਗਏ ਪੰਜ ਦਿਨ ਵੀਰੇ।
ਅੱਛਾ, ਪੰਜ ਦਿਨ। ਇਹਦੇ ਮਗਰ ਆ ਗਈ ਵੱਛੀ ਹਨਾ।
ਹਾਂ ਵਧੀਆ ਬਾਈ।
ਅੱਛਾ, ਤਿੰਨਾਂ ਦੇ ਮਗਰ ਅੱਜ ਵੱਛੀਆਂ ਆ ਗਈਆਂ
ਹਾਂ ਬਾਈ।
ਤੇ ਆ ਗਈ ਥੋੜੀ ਆਪਣੀ ਗਰਲੈਂਡੋ ਕੈਟਾਗਰੀ 'ਚ।
ਹਾਂ ਬਾਈ, ਬਾਕੀ ਐ ਨਹੀਂ ਆ ਵੀ ਗਰਲੈਂਡੋ ਲੋਕਾਂ ਦੇ ਗਰਮ ਹੁੰਦੀਆਂ ਦੇ ਲੈ ਬਾਈ, ਬਿਨਾਂ ਨਿਆਣੇ ਤੋਂ ਚੋਂਦੇ ਆਪਾਂ ਤਾਂ ਜਮਾਂ।
ਸੋ ਨਿਆਣਾ ਵਗੈਰਾ ਆਪਾਂ ਕੋਈ ਨਹੀਂ ਪਾਇਆ ਤੇ ਦੋ ਜਾਣੇ ਬਹਿ ਕੇ ਚੋਈ ਜਾਂਦੇ ਆ।
ਪਸ਼ੂ ਬਾਈ ਆਪਾਂ ਇੱਕ ਗੱਲ ਗਰਮ ਪਸ਼ੂ ਨਹੀਂ ਲੈਂਦੇ, ਚਾਹੇ ਉੱਤੋਂ ਥੱਲਿਓਂ ਮਾੜਾ, ਪਰ ਗਰਮ ਨਹੀਂ ਹੋਊਗਾ ਜਮੀ।
ਸੋ ਠੰਡਿਆਂ ਸੀਲ ਜਮਾ ਹਨਾ।
ਜਮਾਂ ਸੀਲ ਬਾਈ, ਚਾਹੇ ਦੁੱਧ ਦੋ ਕਿਲੋ ਘੱਟ ਦੇ ਦੇਣਾ ਅਗਲੇ ਘਰੇ ਜਾ ਕੇ, ਪਰ ਲੱਤ ਨਹੀਂ ਮਾਰਦੀਆਂ ਆਪਣੀਆਂ ਮੈਂ।
ਤੇ ਬਾਕੀ ਦੁੱਧ ਇਹਦਾ ਹੋਊਗਾ ਵੀ ਫੈਟ ਵਾਲਾ ਜਮਾ,
ਪਹਿਲਾਂ ਬਾਈ ਮੈਂ ਦੱਸ ਕਿਹੜਾ ਜਿਵੇਂ ਚਿਫ ਦਾ ਪੱਚੀ ਕਿਲੋ ਤੇ ਇਹਦਾ ਭੈਣ ਅਠਾਰਾਂ ਉੱਨੀ ਲੀਟਰ ਬਾਈ ਇੱਕ ਬਰਾਬਰ ਆ।
ਜੈਨੂਨ ਗੱਲ ਆ ਜਮਾ। ਤੇ ਬਾਕੀ ਦੰਦੋਂ ਆ ਗਈ ਇਹ।
ਹਾਂ ਬਾਈ, ਦੋ ਦੰਦ।
ਅੱਛਾ, ਦੋ ਦੰਦ, ਪਲੂਣ, ਪਹਿਲਾ ਸੂਆ ਸੂਈ ਆ ਹਨਾ।
ਹਾਂਜੀ।
ਤੇ ਫਿਟਨੈਸ ਵਾਲਾ ਲੇਵਾ। ਤੇ ਬਾਕੀ ਆਪਾਂ ਨੂੰ ਪਤਾ ਪਲੂਣ ਪਸ਼ੂ ਦਾ ਪੈਂਤੀ ਚਾਲੀ ਨਾਲ ਦੁੱਧ ਤੇ ਆਉਂਦਾ ਵੀ ਮਹੀਨਾ ਦੁੱਧ ਪੀਕ ਲੈਵਲ ਫੜੂਗੀ ਜਾ ਕੇ ਇਹ ਆਪਦਾ।
ਹਾਂ ਹਾਂ ਬਾਈ ਹਾਂ।
ਤੇ ਹੁਣ ਅੰਦਾਜ਼ਾ ਇਹ ਕਿੱਥੇ ਫਿਰਦੀ ਹੋਊ ਇਹ?
ਇਹ ਬਾਈ ਹੋਊ ਬਸ ਆਹੀ ਸੋਲਾਂ ਸਤਾਰਾਂ ਲੀਟਰ ਦੇ ਬਾਈ ਇਸ ਟਾਈਮ
ਠੀਕ ਆ, ਅੱਠ ਲੀਟਰ ਟਾਈਮ ਦਾ ਅੰਦਾਜ਼ਾ ਦੁੱਧ ਇਹਦੇ ਥੱਲੇ ਹੋਣਾ ਹੈਗਾ ਜਮਾ ਹਨਾ।
ਹੈਗਾ ਬਾਈ, ਹੈਗਾ ਜੈਨੂਅਨ। ਹਾਂ ਬਾਈ।
ਸੋ ਵੀਰੋ ਚਵਾਈ ਚੂਈ ਦੇਖੋ ਧਾਰਾਂ ਯਾਰ, ਨਿਆਣਾ ਪਾਉਣਾ ਪਾਲੋ, ਨਹੀਂ ਪਾਉਣਾ ਨਾ ਪਾਓ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹਨਾ। ਸੋ ਫਿਟਨੈਸ ਜਮਾ ਕੰਪੈਕਟ ਹਵਾਨਾ ਆ ਦੇਖੋ, ਦੋ ਜਣੇ ਬਹਿ ਕੇ ਚੋਨੇ ਆ। ਤੇ ਜਿਵੇਂ ਪਲੂਣ ਪਹਿਲਾ ਸੂਆ ਸੁਣਦੇ ਕਈ ਵਾਰ ਵੀਰ ਕਹਿੰਦੇ ਔਲ ਕਰਦੀ ਆ, ਹੋਰ ਕਰਦੀ ਆ, ਮਤਲਬ ਜੇਰ ਜੂਰ ਜਮਾ ਓਕੇ ਜਮਾ ਜੀ।
ਬਾਈ ਗਾਰੰਟੀ ਦੇਵਾਂਗੇ ਜੀ ਅਸੀਂ ਆਪਣੇ ਘਰੇ ਪਈ ਜਾਣ ਬਾਈ। ਜਾਂ ਆਪਾਂ ਮੰਨ ਕੇ ਵੀ ਸੂਆ ਪਸ਼ੂ ਬਾਈ ਘਰੇ ਨਹੀਂ ਬਾੜਦੇ, ਗੱਭਣ ਪਸ਼ੂ ਲਈਦਾ ਆਪਣੇ ਘਰੇ ਆ ਕੇ ਸੂਈਦਾ ਬਾਈ।
ਸੋ ਗਾਂ ਦਾ ਤਾਂ ਕੰਮ ਹੀ ਇਹ ਹੈ ਵਪਾਰ ਕਰਨਾ, ਜਦੋਂ ਬਾਹਰੋਂ ਗੱਭਣ ਲਿਆਓ ਘਰੇ ਸੂਗੀ, ਸਵਾਦਦਾਰ ਆਊ ਗੱਲ ਜਮਾ।
ਹਾਂ ਬਾਈ। ਹਾਂ ਉਹ ਆਪਣਾ ਬਾਈ ਮੰਨ ਕੇ ਚੱਲ ਵੀ ਲਗਾਤਾਰ ਕੰਮ ਚਲਾਉਣਾ, ਬਾਹਰੋਂ ਅਗਲਾ ਕੀ ਸੂਈ ਵੀ ਕਹੇ ਜੀ ਆਉਂਦੀ ਆ, ਕਹੇ ਜੀ ਨਹੀਂ ਆਉਂਦੀ।
ਖਬਰ ਕਦੋਂ ਸੂਈ ਵੀ ਵਾਲਾ, ਕਿਉਂਕਿ ਵਪਾਰੀ ਨੂੰ ਦੋ ਟਾਈਮ ਚਵਾ ਕੇ ਕੋਈ ਨਹੀਂ ਦਿੰਦਾ।
ਹਾਂ ਹੁਣ ਆਪਣੇ ਅੱਖਾਂ ਦੇ ਸਾਹਮਣੇ ਸੂਈ। ਹਾਂ
ਵਪਾਰੀ ਦਾ ਲੱਗਾ ਧਾਰਾ ਮਾਰਨਾ, ਦੋ ਵਾਰ ਚ ਹੋਰ ਖੜੇ ਹੁੰਦੇ ਮੇਰੇ ਅੱਗੇ, ਬਸ ਗੱਲ ਆਹ ਹੁੰਦੀ ਆ।
ਹਾਂ ਬਸ। ਹਾਂ
ਤੇ ਜਦੋਂ ਵੇਚਣੀ ਹੁੰਦੀ ਆ ਉਦੋਂ ਪੰਜ ਜਣੇ ਰਾਇ ਕਰਨ ਵਾਲੇ ਹੁੰਦੇ ਆ।
ਹੂੰ। ਹਾਂ ਉਹ ਅਗਲਾ ਕਹਿੰਦਾ ਬਾਈ ਚ- ਚਾਰ ਡੰਗ ਚੋਵਾਂਗੇ ਅਸੀਂ ਤਾਂ।
ਸੋ ਜੇ ਇਹਨੂੰ ਗੱਲ ਆ, ਜਦੋਂ ਆਪ ਵੇਚਣੀ ਆ ਉਦੋਂ ਕਹਿੰਦਾ ਬਾਈ ਸਾਡੇ ਤਾਂ ਬਾਹਰ ਚ ਫਲਾਨਾ ਖੜਾ।
ਹਾਂ
ਸੋ ਉੱਥੇ ਹੁਣ ਕਾਰਨ ਕੀ ਆ, ਕਹਿੰਦਾ ਘਰੇਲੂ ਸਾਨੂੰ ਮਿਲ ਗਈ।
ਹਾਂ
ਸੋ ਚੀਜ਼ ਮੰਦੀ ਕਿਤੇ ਨਹੀਂ ਮਿਲਦੀ, ਬਸ ਇਹ ਦੋ ਚਾਰ ਹਜ਼ਾਰ ਰੁਪਏ ਦੀ ਬਸ ਇੱਕ ਲਲਕੀ ਹੁੰਦੀ ਆ। ਸੋ ਵੀਰੋ ਮਗਰ ਵੱਛੀ ਦੋ ਦੰਦ ਸੂਈ ਸਵਾਈ, ਤੇ ਦੁੱਧ ਜਿਹੜਾ ਕਰਮ ਵਾਲੀ ਨੇ ਪਾਉਣਾ ਇਹਨੇ ਫੈਟ ਵਾਲਾ ਹੀ ਪਾਉਣਾ ਜਮਾ ਹਨਾ। ਕਹਿੰਦਾ ਵਾ ਤਾਜੀ ਸੂਈ ਵੀ ਮੂਹਰੇ ਵਾਢੀਆਂ ਤੱਕ ਦੁੱਧ ਦੇ ਨਜ਼ਾਰੇ ਲਿਆ ਦੂ ਘਰੇ ਯਾਰ।
ਬਿਲਕੁਲ ਬਿਲਕੁਲ।
ਬਾਕੀ ਵੱਛੀ ਬੜੀ ਪਿਆਰੀ ਦਿੱਤੀ ਇਹਨੇ ਮਗਰ ਹਨਾ।
ਹਾਂ
ਸੋ ਵੱਛੀ ਬੜੀ ਜ਼ਬਰਦਸਤ ਆ ਮਗਰ ਯਾਰ, ਚੰਗੀ ਜਾਤ ਵਾਲੀ ਵੱਛੀ ਆਈ ਯਾਰ ਹਨਾ।
ਸੋ ਵੀਰੋ ਚੋਣ ਵਗੈਰਾ ਦੀ ਪੂਰੀ ਓਕੇ ਜਮਾ, ਕਿਸੇ ਪਾਸਿਓਂ ਹੱਥ ਧਰਾ ਨਹੀਂ ਜਮਾ। ਮਗਰ ਵੱਛੀ ਸੂਈ ਸਵਾਈ। ਤੇ ਬਾਈ ਰੇਟ ਇਹਦਾ ਜਮਾ ਵੇਚਣ ਵਾਲਾ
ਬਾ ਬਾਈ ਜਮੀ ਵੇਚਣ ਵਾਲਾ ਹੀ ਸੱਤਰ ਚੋਂ ਬਾਈ ਛੋੜ ਕਰ ਦੂੰ।
ਸੱਤਰ ਤੋਂ ਮਾਨਤਾਨ ਮੌਕੇ ਤੇ ਕਰ ਦਾਂਗੇ।
ਹਾਂ ਬਾ ਮਾਣ ਤਾਂ ਨਹੀਂ ਕਰਾਂਗੇ ਵੀਰ, ਕੋਈ ਐ ਨਾ ਆਖੇ ਵੀ ਆ ਕੇ ਦਸ ਹਜ਼ਾਰ ਘਟਾ ਲਾਂਗੇ, ਪੰਜ ਘਟਾ ਲਾਂਗੇ, ਉਹ ਨਹੀਂ, ਬਸ ਜੈਨੂਅਨ ਜੇ ਮੁੱਲ ਹੀ ਕਰ ਦਿੰਦੇ ਆ ਬਾਈ।
ਸੋ ਵੀਰੋ ਜਿਵੇਂ ਹੁਣ ਉਹ ਵੱਛੀ ਖੜੀ ਆ, ਕਾਪੀ ਤੇ ਖਰਚਾ ਲਾ ਲੇ ਬੰਦਾ, ਪਾਲਣ ਲਾ ਕੇ ਲੱਖ ਵੇ ਖਾਜੂ ਜਮਾ।
ਜਮਾ ਬਾਈ ਜਮਾ।
ਸੋ ਇਹਦਾ ਇੱਕ ਤਰ੍ਹਾਂ ਦਾ ਮੰਨ ਕੇ ਚੱਲੋ ਵੀ ਗੋਲਕ 'ਚ ਰੁਪਈਏ ਇਕੱਠੇ ਕਰਨ ਵਾਲਾ ਕੰਮ ਹੀ ਆ ਜਮਾ।
ਹੁਣ ਬਾਈ ਦੋ ਨਗ ਤੇ ਹੀ ਜਾਂਦੇ ਆਪਾਂ ਸੱਤਰ ਹਜ਼ਾਰ ਚ ਆਏ।
ਇੱਕ ਮਗਰ ਵੱਛੀ ਆ ਹਨਾ। ਸੋ ਵੀਰੋ ਕੰਪੈਕਟ ਹਵਾਨਾ, ਥੋੜੇ ਬੰਦ ਲੇਵੇ ਦੀ ਹੈਗੀ, ਪਰ ਇਹ ਗੱਲ ਦੱਸਦਾ ਤੁਹਾਡੇ ਘਰੇ ਡਾਕਟਰ ਨਾਲ ਦੁਸ਼ਮਣੀ ਪਵਾ ਦੂ ਤੁਹਾਡੀ। ਦੁਸ਼ਮਣੀ ਵਾਲੀ ਗੱਲ ਆਪਾਂ ਤਾਂ ਕਹੀ ਆ ਕਿਉਂਕਿ ਲੇਵਾ ਫਿਟਨੈਸ ਇੰਨਾ ਇਹਦਾ, ਜਿੰਨਾ ਕੰਪੈਕਟ ਹਵਾਨਾ ਗਾਂ ਦਾ ਓਨਾ ਹੀ ਮੰਨ ਕੇ ਚੱਲੋ ਵੀ ਮੈਡੀਕਲ ਖਰਚਾ ਘੱਟ ਜਾਂਦਾ, ਵਾਇਰਸ ਆਉਣ ਦੇ ਚਾਂਸ ਬਹੁਤ ਘੱਟ ਰਹਿੰਦੇ ਹੈਗੇ। ਤੇ ਕੰਪੈਕਟ ਹਵਾਨਾ ਜਮਾ ਫਿੱਟ ਫਾਟ ਜਮਾ। ਸੋ ਚੋਈ ਵੀ ਦਾ ਜਮਾ ਐ ਲੱਗੂ ਜਿਵੇਂ ਐ ਤੋਕੜ ਹੁੰਦੀ ਆ ਜਮਾ ਹਨਾ, ਲੇਵਾ ਨਿੰਬੂ ਵਾਂਗੂ ਝਾੜ ਦਿੰਦੇ।
ਹਾਂ
ਸੋ ਦੇਖੋ ਜਮਾ ਬਾਲਟੀ ਵਧੀਆ ਗਲ ਕੱਸੇ ਜੇ ਮਾਰੀ ਇਹਨੇ ਜਮਾ। ਸੋ ਸ਼ਾਮ ਦੇ ਟਾਈਮ ਆਪਾਂ ਜਿਹੜੀ ਚਵਾਈ ਕਰਦੇ ਪਏ ਆਂਗੇ। ਸੋ ਸੋਹਣੀਆਂ ਸਾਫ ਸੁਥਰੀਆਂ ਧਾਰਾਂ ਚੋ ਚੋ ਦੇ ਹਮਲਾ ਚੋ ਦੇ। ਤੇ ਮਸ਼ੀਨ ਵਗੈਰਾ ਪ੍ਰਧਾਨ ਲਵਾਉਂਦੀ ਆ ਜਮਾ,
ਬਾਈ ਜਮਾ ਜਮਾ
ਹੱਥੀ ਦੁੱਧ ਉਹਨਾਂ ਨਿਕਲਦਾ ਨਹੀਂ, ਰਹਿ ਜਾਂਦਾ ਕਿਲੋ ਖੰਡ
ਨਹੀਂ ਬਾਈ, ਕਿਲੋ ਖੰਡ ਤਾਂ ਰਹਿੰਦਾ ਹੀ ਰਹਿੰਦਾ ਬਾਈ ਆਪਣਾ।
ਰਹਿੰਦਾ ਜਮਾ ਯਾਰ। ਗਾਂ ਤਾਂ ਬਾਕੀ ਖਾਲੀ ਮਸ਼ੀਨ ਨਾ ਹੁੰਦੀ ਆ ਜਮਾ।
ਅੱਧਾ ਚੋਰੇ ਇਧਰ ਰੱਖ।
ਚੋ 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 ਕਹਿੰਦਾ ਵਾ ਹੈਗਾ ਜਮਾ ਅੱਠ ਲੀਟਰ ਦੇ ਆਸ-ਪਾਸ ਹਨਾ।
ਹਾਂ ਬਈ, ਅੱਠ ਅੱਠ ਸੋਲਾਂ ਲੀਟਰ ਦੁੱਧ ਬਾਈ ਹੈਗਾ ਆਪਣਾ।
ਸੋ ਬਾਹਠ ਅੱਠ ਸੌ ਪੰਜ ਇਕਿਆਸੀ ਛੇ ਸੌ ਉਨਾਹਠ, ਕੋਈ ਵੀ ਨਾਲ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।